ਦੋਸਤੋ, ਜੀਵਨ ਵਿੱਚ ਜਦੋਂ ਸਾਨੂੰ ਸਭ ਕੁਝ ਉਲਝਿਆ ਹੋਇਆ ਤੇ ਬਹੁਤ ਹੀ ਮੁਸ਼ਕਲ ਲੱਗਣ ਲੱਗਦਾ ਹੈ, ਤਦ ਅਕਸਰ ਅਸੀਂ ਰੱਬ ਦੀਆਂ ਯੋਜਨਾਵਾਂ ਤੇ ਸਵਾਲ ਚੁੱਕਣ ਲੱਗ ਪੈਂਦੇ ਹਾਂ। ਆਖਰ ਮੇਰੇ ਨਾਲ ਹੀ ਐਸਾ ਕਿਉਂ ਹੋ ਰਿਹਾ ਹੈ? ਇਹ ਸਵਾਲ ਸ਼ਾਇਦ ਅਸੀਂ ਸਭ ਨੇ ਕਦੇ ਨਾ ਕਦੇ ਆਪਣੇ ਜੀਵਨ ਵਿੱਚ ਪੁੱਛਿਆ ਹੀ ਹੋਵੇਗਾ, ਪਰ ਕੀ ਅਸੀਂ ਕਦੇ ਠਹਿਰ ਕੇ ਇਹ ਵੀ ਸੋਚਿਆ ਹੈ ਕਿ ਸ਼ਾਇਦ ਰੱਬ ਨੇ ਸਾਡੇ ਲਈ ਕੁਝ ਹੋਰ, ਕੁਝ ਵਧੀਆ ਸੋਚਿਆ ਹੋਵੇਗਾ? ਇਸ ਕਹਾਣੀ ਦਾ ਉਦੇਸ਼ ਉਹਨਾਂ ਅਣਦੇਖੇ ਧਾਗਿਆਂ ਨੂੰ ਖੋਲ੍ਹਣਾ ਹੈ ਜੋ ਰੱਬ ਸਾਡੇ ਜੀਵਨ ਵਿੱਚ ਉਸ ਵੇਲੇ ਬੁਣਦਾ ਹੈ ਜਦੋਂ ਅਸੀਂ ਆਪਣੇ ਆਪ ਨੂੰ ਨਿਰਾਸ਼ਾ ਦੇ ਹਨੇਰੇ ਵਿੱਚ ਘਿਰਿਆ ਹੋਇਆ ਪਾਉਂਦੇ ਹਾਂ। ਰੱਬ ਦੇ ਇਸ਼ਾਰੇ ਅਤੇ ਉਸ ਦੀਆਂ ਯੋਜਨਾਵਾਂ ਅਕਸਰ ਸਾਡੀ ਸਮਝ ਤੋਂ ਪਰੇ ਹੁੰਦੀਆਂ ਨੇ। ਇਹ ਕਹਾਣੀ ਇੱਕ ਡੂੰਘੇ ਆਤਮ ਮੰਥਨ ਅਤੇ ਰੱਬ ਦੀਆਂ ਯੋਜਨਾਵਾਂ ਦੇ ਪਿੱਛੇ ਛਿਪੇ ਰਹੱਸਾਂ ਦੀ ਖੋਜ ਦਾ ਰਸਤਾ ਵਿਖਾਉਂਦੀ ਹੈ। ਸੋ ਦੋਸਤੋ, ਇਸ ਪਿਆਰੀ ਜਿਹੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਹਿਮਾਲਿਆ ਦੀ ਇੱਕ ਛੋਟੀ ਜਿਹੀ ਘਾਟੀ ਵਿੱਚ ਇੱਕ ਗਰੀਬ ਤੇ ਸਧਾਰਨ ਜਿਹਾ ਕਿਸਾਨ ਰਹਿੰਦਾ ਸੀ। ਉਸ ਦਾ ਨਾਮ ਸੀ ਹਸਨ। ਹਸਨ ਕੋਲ ਸਿਰਫ ਇੱਕ ਛੋਟਾ ਜਿਹਾ ਖੇਤ ਸੀ ਜੋ ਉਸ ਦੇ ਅਤੇ ਉਸ ਦੇ ਪਰਿਵਾਰ ਦਾ ਪੇਟ ਭਰਨ ਲਈ ਕਾਫੀ ਨਹੀਂ ਸੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਸਨ ਨੇ ਆਪਣੀ ਪੂਰੀ ਮਿਹਨਤ ਨਾਲ ਖੇਤ ਵਿੱਚ ਕੰਮ ਕੀਤਾ, ਪਰ ਅਨਾਜ ਦੀ ਪੈਦਾਵਾਰ ਉਨੀ ਨਹੀਂ ਹੋਈ ਜਿੰਨੀ ਉਸਨੇ ਉਮੀਦ ਕੀਤੀ ਸੀ। ਉਸ ਦੇ ਖੇਤ ਵਿੱਚ ਲਗਾਤਾਰ ਸੋਕਾ ਪੈ ਰਿਹਾ ਸੀ ਅਤੇ ਫਸਲਾਂ ਮੁਰਝਾ ਰਹੀਆਂ ਸਨ। ਹਸਨ ਦਿਨ ਰਾਤ ਰੱਬ ਅੱਗੇ ਅਰਦਾਸ ਕਰਦਾ, ਹੇ ਰੱਬਾ, ਤੂੰ ਮੇਰੇ ਲਈ ਆਖਰ ਸੋਚਿਆ ਕੀ ਹੈ? ਮੈਂ ਹਰ ਵਾਰ ਹੀ ਸੰਘਰਸ਼ ਕਿਉਂ ਕਰਦਾ ਰਹਿੰਦਾ ਹਾਂ? ਕੀ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਸੁੱਖ ਦੇਖ ਪਾਵਾਂਗਾ ਜਾਂ ਨਹੀਂ? ਹਸਨ ਇੱਕ ਅਜਿਹਾ ਮਨੁੱਖ ਸੀ ਜਿਸ ਨੇ ਸਾਰੀ ਉਮਰ ਔਖੇ ਹਾਲਾਤਾਂ ਦਾ ਸਾਹਮਣਾ ਕੀਤਾ, ਹਮੇਸ਼ਾ ਮਿਹਨਤ ਕੀਤੀ, ਪਰ ਗਰੀਬੀ ਤੇ ਤੰਗੀ ਨੇ ਉਸ ਦੇ ਪਰਿਵਾਰ ਨੂੰ ਜਕੜ ਕੇ ਰੱਖਿਆ ਹੋਇਆ ਸੀ। ਬਚਪਨ ਤੋਂ ਹੀ ਉਸ ਨੇ ਆਪਣੇ ਮਾਂ-ਪਿਓ ਦੇ ਸੰਘਰਸ਼ ਵੇਖੇ ਸਨ। ਕਦੇ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਕਦੇ ਮੌਸਮ ਦੀ ਮਾਰ ਨਾਲ ਘਰ ਦੀ ਹਾਲਤ ਹੋਰ ਵੀ ਖਰਾਬ ਹੋ ਜਾਂਦੀ। ਉਸ ਦੇ ਮਨ ਵਿੱਚ ਹਮੇਸ਼ਾ ਇਹ ਸਵਾਲ ਘੁੰਮਦਾ ਰਹਿੰਦਾ, ਰੱਬ ਮੇਰੇ ਨਾਲ ਹੀ ਐਸਾ ਕਿਉਂ ਕਰ ਰਿਹਾ ਹੈ? ਜਾਂ ਰੱਬ ਮੇਰੇ ਤੋਂ ਆਖਰ ਚਾਹੁੰਦਾ ਕੀ ਹੈ? ਉਹ ਹਰ ਦਿਨ ਆਪਣੇ ਪਰਿਵਾਰ ਲਈ ਮਿਹਨਤ ਕਰਦਾ, ਪਰ ਜਦੋਂ ਹਾਲਾਤ ਨਾ ਸੁਧਰੇ ਤਾਂ ਉਸ ਦੀ ਨਿਰਾਸ਼ਾ ਹੋਰ ਵੀ ਵੱਧਦੀ ਗਈ।
ਹੁਣ ਉਹ ਹੌਲੇ-ਹੌਲੇ ਰੱਬ ਨੂੰ ਦੋਸ਼ ਦੇਣ ਲੱਗ ਪਿਆ। ਇੱਕ ਦਿਨ ਜਦੋਂ ਉਸ ਦੀ ਪਤਨੀ ਤੇ ਬੱਚੇ ਭੁੱਖੇ ਬੈਠੇ ਸਨ ਅਤੇ ਉਹਨਾਂ ਨੂੰ ਖਵਾਉਣ ਲਈ ਘਰ ਵਿੱਚ ਕੁਝ ਵੀ ਨਹੀਂ ਸੀ, ਤਾਂ ਹਸਨ ਆਪਣੇ ਛੋਟੇ ਜਿਹੇ ਖੇਤ ਵਿੱਚ ਜਾ ਕੇ ਬੈਠ ਗਿਆ। ਉਹ ਧਰਤੀ ਤੇ ਬੈਠ ਕੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ। ਉਸ ਨੂੰ ਲੱਗਣ ਲੱਗਾ ਕਿ ਹੁਣ ਰੱਬ ਕਦੇ ਉਸ ਦੀ ਗੱਲ ਨਹੀਂ ਸੁਣੇਗਾ। ਇਹੋ ਜਿਹੀਆਂ ਉਲਝਣਾਂ ਵਿੱਚ ਫਸਿਆ ਹੋਇਆ ਹਸਨ ਪਿੰਡ ਦੇ ਇੱਕ ਫਕੀਰ ਕੋਲ ਗਿਆ। ਪਿੰਡ ਦੇ ਲੋਕ ਉਸ ਫਕੀਰ ਨੂੰ ਰੱਬ ਦਾ ਸੱਚਾ ਆਸ਼ਿਕ ਅਤੇ ਗਿਆਨ ਦਾ ਭੰਡਾਰ ਮੰਨਦੇ ਸਨ। ਫਕੀਰ ਨੇ ਹਸਨ ਦੀ ਪੂਰੀ ਵਿਥਿਆ ਧੀਰਜ ਨਾਲ ਸੁਣੀ, ਫਿਰ ਆਪਣੀ ਸ਼ਾਂਤ ਅਤੇ ਗਹਿਰੀ ਆਵਾਜ਼ ਵਿੱਚ ਹੌਲੇ-ਹੌਲੇ ਬੋਲੇ, ਹਸਨ, ਤੂੰ ਇਹ ਮੰਨ ਲਿਆ ਹੈ ਕਿ ਰੱਬ ਤੇਰੇ ਲਈ ਕੁਝ ਵੀ ਚੰਗਾ ਨਹੀਂ ਸੋਚ ਰਿਹਾ, ਪਰ ਕੀ ਤੂੰ ਕਦੇ ਇਹ ਵੀ ਸੋਚਿਆ ਹੈ ਕਿ ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹਾਂ, ਸਗੋਂ ਉਹ ਦਿੰਦਾ ਹੈ ਜੋ ਸਾਡੇ ਲਈ ਸਹੀ ਹੁੰਦਾ ਹੈ। ਹਸਨ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਉਸ ਦੇ ਚਿਹਰੇ ਤੇ ਪੀੜਾ ਦੀਆਂ ਗਹਿਰੀਆਂ ਲਕੀਰਾਂ। ਉਹ ਭਿੱਜੀ ਆਵਾਜ਼ ਵਿੱਚ ਬੋਲਿਆ, ਫਕੀਰ ਜੀ, ਮੈਂ ਰੱਬ ਤੇ ਭਰੋਸਾ ਕਰਨਾ ਚਾਹੁੰਦਾ ਹਾਂ, ਪਰ ਜਦੋਂ ਮੈਂ ਆਪਣੇ ਪਰਿਵਾਰ ਨੂੰ ਭੁੱਖਾ ਵੇਖਦਾ ਹਾਂ ਤਾਂ ਮੇਰਾ ਭਰੋਸਾ ਡਗਮਗਾ ਜਾਂਦਾ ਹੈ। ਹਸਨ ਨੇ ਆਪਣੀ ਪੂਰੀ ਦੁੱਖ ਭਰੀ ਕਹਾਣੀ ਫਕੀਰ ਅੱਗੇ ਖੋਲ੍ਹ ਕੇ ਰੱਖ ਦਿੱਤੀ। ਫਕੀਰ ਸ਼ਾਂਤ ਭਾਵ ਨਾਲ ਹਸਨ ਵੱਲ ਵੇਖਦੇ ਰਹੇ। ਉਹਨਾਂ ਦੇ ਹੋਠਾਂ ਤੇ ਹੌਲੀ ਜਿਹੀ ਮੁਸਕਾਨ ਆ ਗਈ। ਫਿਰ ਉਹ ਡੂੰਘੇ ਸੁਰ ਵਿੱਚ ਬੋਲੇ, ਹਸਨ, ਜੀਵਨ ਦੇ ਔਖੇ ਹਾਲਾਤਾਂ ਨੂੰ ਅਸੀਂ ਅਕਸਰ ਆਪਣੇ ਹੀ ਨਜ਼ਰੀਏ ਨਾਲ ਵੇਖਦੇ ਹਾਂ ਅਤੇ ਸੋਚਦੇ ਹਾਂ ਕਿ ਇਹ ਸਭ ਕੁਝ ਸਿਰਫ ਸਾਡੇ ਨਾਲ ਹੀ ਕਿਉਂ ਹੋ ਰਿਹਾ ਹੈ, ਪਰ ਰੱਬ ਦੀਆਂ ਯੋਜਨਾਵਾਂ ਸਾਡੇ ਸੋਚ ਤੋਂ ਕਈ ਗੁਣਾ ਵਧੀਆ ਅਤੇ ਰਹੱਸਮਈ ਹੁੰਦੀਆਂ ਨੇ। ਫਕੀਰ ਨੇ ਅੱਗੇ ਕਿਹਾ, ਮੈਂ ਤੈਨੂੰ ਦੋ ਕਹਾਣੀਆਂ ਸੁਣਾਉਂਦਾ ਹਾਂ ਜੋ ਤੈਨੂੰ ਇਹ ਸਮਝਣ ਵਿੱਚ ਮਦਦ ਕਰਨਗੀਆਂ ਕਿ ਰੱਬ ਹਰ ਇੱਕ ਲਈ ਅੰਦਰੋਂ ਅੰਦਰ ਚੰਗਾ ਹੀ ਸੋਚਦਾ ਹੈ। ਬਹੁਤ ਸਮਾਂ ਪਹਿਲਾਂ ਇੱਕ ਘਣੇ ਜੰਗਲ ਵਿੱਚ ਇੱਕ ਸ਼ਿਕਾਰੀ ਰਹਿੰਦਾ ਸੀ। ਉਹ ਆਪਣੀ ਜੀਵਿਕਾ ਲਈ ਜੰਗਲ ਦੇ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ। ਇੱਕ ਦਿਨ ਉਸ ਦੀ ਨਿਗਾਹ ਇੱਕ ਬਹੁਤ ਸੋਹਣੇ ਤੇ ਤੇਜ਼ ਤਰਾਰ ਹਿਰਨ ਤੇ ਪਈ। ਉਹ ਹਿਰਨ ਬੜਾ ਚਲਾਕ ਤੇ ਸ਼ਕਤੀਸ਼ਾਲੀ ਸੀ, ਜੋ ਜੰਗਲ ਵਿੱਚ ਪੂਰੀ ਆਜ਼ਾਦੀ ਨਾਲ ਦੌੜਦਾ ਫਿਰਦਾ ਸੀ। ਸ਼ਿਕਾਰੀ ਨੇ ਮਨ ਵਿੱਚ ਸੋਚਿਆ, ਜੇ ਮੈਂ ਇਸ ਹਿਰਨ ਨੂੰ ਫੜ ਲਿਆ ਤਾਂ ਮੈਨੂੰ ਬਹੁਤ ਪੈਸਾ ਮਿਲੇਗਾ। ਉਹ ਆਪਣੀ ਬੰਦੂਕ ਲੈ ਕੇ ਹਿਰਨ ਦੇ ਪਿੱਛੇ ਦੌੜ ਪਿਆ। ਹਿਰਨ ਨੇ ਜਿਵੇਂ ਹੀ ਖਤਰਾ ਮਹਿਸੂਸ ਕੀਤਾ, ਉਹ ਹੋਰ ਤੇਜ਼ੀ ਨਾਲ ਦੌੜਨ ਲੱਗ ਪਿਆ। ਸ਼ਿਕਾਰੀ ਨੇ ਕਈ ਵਾਰ ਨਿਸ਼ਾਨਾ ਸਾਧਿਆ, ਪਰ ਹਰ ਵਾਰੀ ਹਿਰਨ ਬੰਦੂਕ ਦੇ ਨਿਸ਼ਾਨੇ ਤੋਂ ਬਚ ਨਿਕਲਦਾ ਰਿਹਾ। ਸ਼ਿਕਾਰੀ ਨੇ ਜੰਗਲ ਦੇ ਕਈ ਹਿੱਸਿਆਂ ਵਿੱਚ ਜਾਲ ਵੀ ਵਿਛਾਏ, ਪਰ ਹਰ ਵਾਰ ਹਿਰਨ ਉਹਨਾਂ ਜਾਲਾਂ ਤੋਂ ਬਚ ਕੇ ਨਿਕਲ ਜਾਂਦਾ।
ਐਸਾ ਲੱਗਦਾ ਸੀ ਜਿਵੇਂ ਕੋਈ ਅਣਦੇਖੀ ਤਾਕਤ ਉਸ ਹਿਰਨ ਦੀ ਰੱਖਿਆ ਕਰ ਰਹੀ ਹੋਵੇ। ਸ਼ਿਕਾਰੀ ਹੈਰਾਨ ਸੀ, ਪਰ ਉਸ ਨੇ ਹਾਰ ਨਹੀਂ ਮੰਨੀ। ਉਹ ਲਗਾਤਾਰ ਹਿਰਨ ਦਾ ਪਿੱਛਾ ਕਰਦਾ ਰਿਹਾ। ਇੱਕ ਦਿਨ ਆਖਰਕਾਰ ਹਿਰਨ ਇੱਕ ਜਾਲ ਵਿੱਚ ਫਸ ਹੀ ਗਿਆ। ਸ਼ਿਕਾਰੀ ਬਹੁਤ ਖੁਸ਼ ਹੋਇਆ ਅਤੇ ਦੌੜ ਕੇ ਉਸ ਦੇ ਕੋਲ ਗਿਆ, ਪਰ ਜਿਵੇਂ ਹੀ ਉਸਨੇ ਬੰਦੂਕ ਚੁੱਕੀ, ਬੰਦੂਕ ਨੇ ਕੰਮ ਕਰਨਾ ਬੰਦ ਕਰ ਦਿੱਤਾ। ਉਸਨੇ ਕਈ ਵਾਰ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਬੰਦੂਕ ਚੁੱਪ ਹੀ ਰਹੀ। ਸ਼ਿਕਾਰੀ ਹੈਰਾਨ ਸੀ। ਫਿਰ ਉਸਨੇ ਸੋਚਿਆ ਕਿ ਉਹ ਹਿਰਨ ਨੂੰ ਆਪਣੇ ਹੱਥਾਂ ਨਾਲ ਹੀ ਫੜ ਲਵੇਗਾ। ਜਿਵੇਂ ਹੀ ਉਹ ਅੱਗੇ ਵਧਿਆ, ਹਿਰਨ ਅਚਾਨਕ ਜਾਲ ਤੋਂ ਛੁੱਟ ਗਿਆ ਅਤੇ ਫਿਰ ਤੋਂ ਤੇਜ਼ੀ ਨਾਲ ਦੌੜ ਪਿਆ। ਸ਼ਿਕਾਰੀ ਜਿੱਦੀ ਸੀ। ਉਸਨੇ ਦੁਬਾਰਾ ਪਿੱਛਾ ਕੀਤਾ। ਇਸ ਵਾਰੀ ਹੋਰ ਵੀ ਜ਼ਿਆਦਾ ਜੋਸ਼ ਨਾਲ ਉਹ ਆਪਣੇ ਲਕਸ਼ ਵੱਲ ਦੌੜਦਾ ਰਿਹਾ। ਦੌੜਦੇ ਦੌੜਦੇ ਹਿਰਨ ਇੱਕ ਡੂੰਘੇ ਖੱਡ ਕੋਲ ਪਹੁੰਚ ਗਿਆ ਅਤੇ ਉਸ ਵਿੱਚ ਜਾ ਕੇ ਡਿੱਗ ਪਿਆ। ਸ਼ਿਕਾਰੀ ਨੇ ਸੋਚਿਆ, ਹੁਣ ਤਾਂ ਮੇਰੀ ਜਿੱਤ ਪੱਕੀ ਹੈ। ਉਸਨੇ ਤੁਰੰਤ ਜਾਲ ਕੱਢ ਕੇ ਹਿਰਨ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਜੰਗਲ ਵਿੱਚ ਸ਼ੇਰ ਦੀ ਭਿਆਨਕ ਦਹਾੜ ਗੂੰਜ ਉੱਠੀ। ਸ਼ਿਕਾਰੀ ਦਾ ਦਿਲ ਕੰਬ ਗਿਆ। ਉਸਨੇ ਵੇਖਿਆ ਕਿ ਇੱਕ ਖੂੰਖਾਰ ਸ਼ੇਰ ਉਸ ਦੇ ਵੱਲ ਵਧ ਰਿਹਾ ਹੈ। ਉਸ ਪਲ ਸ਼ਿਕਾਰੀ ਨੂੰ ਸਮਝ ਆ ਗਿਆ ਕਿ ਜੇ ਉਹ ਹੁਣ ਹਿਰਨ ਨੂੰ ਫੜਨ ਵਿੱਚ ਲੱਗ ਪਿਆ ਤਾਂ ਸ਼ੇਰ ਉਸ ਨੂੰ ਜਿਉਂਦਾ ਨਹੀਂ ਛੱਡੇਗਾ। ਆਪਣੀ ਜਾਨ ਬਚਾਉਣ ਲਈ ਉਸਨੇ ਹਿਰਨ ਨੂੰ ਉੱਥੇ ਹੀ ਛੱਡ ਦਿੱਤਾ ਅਤੇ ਜੰਗਲ ਵਿੱਚੋਂ ਭੱਜ ਗਿਆ। ਉਸ ਵੇਲੇ ਸ਼ਿਕਾਰੀ ਨੂੰ ਇਹ ਅਹਿਸਾਸ ਹੋ ਗਿਆ ਕਿ ਕੁਦਰਤ ਅਤੇ ਰੱਬ ਦੀ ਯੋਜਨਾ ਉਸ ਦੇ ਵੱਸ ਤੋਂ ਬਾਹਰ ਹੈ। ਮਨੁੱਖ ਕਿੰਨੀ ਵੀ ਕੋਸ਼ਿਸ਼ ਕਰ ਲਵੇ, ਜਦੋਂ ਰੱਬ ਕਿਸੇ ਦੀ ਰੱਖਿਆ ਕਰਨ ਦਾ ਫੈਸਲਾ ਕਰ ਲੈਂਦਾ ਹੈ ਤਾਂ ਫਿਰ ਕੋਈ ਵੀ ਉਸ ਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਹਸਨ ਇਹ ਕਹਾਣੀ ਸੁਣ ਕੇ ਕਾਫੀ ਹੱਦ ਤੱਕ ਸ਼ਾਂਤ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਹੁਣ ਇੱਕ ਅਜੀਬ ਜਿਹੀ ਚਮਕ ਸੀ ਅਤੇ ਉਸ ਦੇ ਦਿਲ ਨੂੰ ਕੁਝ ਹਲਕਾਪਨ ਮਹਿਸੂਸ ਹੋਇਆ। ਫਕੀਰ ਨੇ ਹਸਨ ਵੱਲ ਤੱਕਦੇ ਹੋਏ ਹੌਲੇ ਸੁਰ ਵਿੱਚ ਕਿਹਾ, ਹਸਨ, ਜੀਵਨ ਵਿੱਚ ਕਈ ਵਾਰ ਅਜਿਹਾ ਹੁੰਦਾ ਹੈ ਕਿ ਅਸੀਂ ਇਹ ਸਮਝ ਹੀ ਨਹੀਂ ਪਾਉਂਦੇ ਕਿ ਰੱਬ ਨੇ ਸਾਡੇ ਲਈ ਕੀ ਸੋਚਿਆ ਹੈ। ਸ਼ਿਕਾਰੀ ਦੀ ਤਰ੍ਹਾਂ ਅਸੀਂ ਵੀ ਆਪਣੇ ਟੀਚਿਆਂ ਦੇ ਪਿੱਛੇ ਅੰਨ੍ਹੇ ਹੋ ਕੇ ਭੱਜਦੇ ਰਹਿੰਦੇ ਹਾਂ, ਬਿਨਾਂ ਇਹ ਸੋਚੇ ਕਿ ਸ਼ਾਇਦ ਰੱਬ ਦੀ ਯੋਜਨਾ ਕੁਝ ਹੋਰ ਹੀ ਹੋਵੇ। ਫਕੀਰ ਨੇ ਅੱਗੇ ਕਿਹਾ, ਹਿਰਨ ਰੱਬ ਦੀ ਛਤਰ ਛਾਇਆ ਵਿੱਚ ਸੀ। ਜਦੋਂ ਤੱਕ ਰੱਬ ਚਾਹੁੰਦਾ ਰਿਹਾ, ਸ਼ਿਕਾਰੀ ਉਸ ਨੂੰ ਕਦੇ ਵੀ ਫੜ ਨਹੀਂ ਸਕਿਆ। ਰੱਬ ਹਰ ਕਿਸੇ ਦੇ ਜੀਵਨ ਦੀ ਦਿਸ਼ਾ ਨੂੰ ਸੰਭਾਲਦਾ ਹੈ, ਚਾਹੇ ਉਹ ਇਨਸਾਨ ਹੋਵੇ ਜਾਂ ਜਾਨਵਰ। ਸਾਨੂੰ ਸਿਰਫ ਉਸ ਦੀ ਯੋਜਨਾ ਤੇ ਭਰੋਸਾ ਰੱਖਣਾ ਚਾਹੀਦਾ ਹੈ। ਫਿਰ ਫਕੀਰ ਨੇ ਦੂਜੀ ਕਹਾਣੀ ਸੁਣਾਉਂਦੇ ਹੋਏ ਕਿਹਾ, ਬਹੁਤ ਸਮਾਂ ਪਹਿਲਾਂ ਇੱਕ ਪਿੰਡ ਵਿੱਚ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ।
ਉਹ ਹਰ ਸਵੇਰ ਜੰਗਲ ਵਿੱਚ ਜਾਂਦਾ ਅਤੇ ਲੱਕੜਾਂ ਕੱਟ ਕੇ ਲਿਆਉਂਦਾ। ਉਹ ਬਹੁਤ ਮਿਹਨਤੀ ਸੀ, ਪਰ ਜੀਵਨ ਦੇ ਔਖੇ ਹਾਲਾਤਾਂ ਨਾਲ ਲੜ ਰਿਹਾ ਸੀ। ਉਸ ਕੋਲ ਇੰਨਾ ਵੀ ਨਹੀਂ ਹੁੰਦਾ ਸੀ ਕਿ ਉਹ ਆਪਣੇ ਪਰਿਵਾਰ ਨੂੰ ਢੰਗ ਦੇ ਨਾਲ ਖਵਾ ਸਕੇ, ਪਰ ਫਿਰ ਵੀ ਉਹ ਸੱਚਾਈ ਅਤੇ ਮਿਹਨਤ ਨਾਲ ਕੰਮ ਕਰਦਾ ਅਤੇ ਰੱਬ ਤੇ ਪੂਰਾ ਵਿਸ਼ਵਾਸ ਰੱਖਦਾ ਸੀ। ਇੱਕ ਦਿਨ ਜਦੋਂ ਉਹ ਜੰਗਲ ਵਿੱਚ ਲੱਕੜਾਂ ਕੱਟ ਰਿਹਾ ਸੀ, ਉਸਨੇ ਇੱਕ ਵੱਡਾ ਸੱਪ ਵੇਖਿਆ। ਸੱਪ ਕਿਸੇ ਜਾਲ ਵਿੱਚ ਫਸਿਆ ਹੋਇਆ ਸੀ ਅਤੇ ਦਰਦ ਨਾਲ ਤੜਫ ਰਿਹਾ ਸੀ। ਲੱਕੜਹਾਰਾ ਡਰ ਗਿਆ, ਪਰ ਫਿਰ ਵੀ ਉਸਨੇ ਸੋਚਿਆ, ਮੈਂ ਇਸ ਦੀ ਮਦਦ ਕਰ ਸਕਦਾ ਹਾਂ, ਪਰ ਕਿਤੇ ਇਹ ਮੈਨੂੰ ਨੁਕਸਾਨ ਤਾਂ ਨਹੀਂ ਪਹੁੰਚਾਏਗਾ। ਕੁਝ ਸੋਚ ਵਿਚਾਰ ਤੋਂ ਬਾਅਦ ਉਹ ਧਿਆਨ ਨਾਲ ਸੱਪ ਦੇ ਨੇੜੇ ਗਿਆ ਅਤੇ ਜਾਲ ਕੱਟ ਕੇ ਉਸ ਨੂੰ ਆਜ਼ਾਦ ਕਰ ਦਿੱਤਾ। ਸੱਪ ਨੇ ਲੱਕੜਹਾਰੇ ਵੱਲ ਤੱਕ ਕੇ ਕਿਹਾ, ਤੂੰ ਮੇਰੀ ਜਾਨ ਬਚਾਈ ਹੈ, ਮੈਂ ਤੈਨੂੰ ਇਸ ਦੇ ਬਦਲੇ ਕੁਝ ਦੇਣਾ ਚਾਹੁੰਦਾ ਹਾਂ। ਲੱਕੜਹਾਰਾ ਸੋਚ ਵਿੱਚ ਪੈ ਗਿਆ ਕਿ ਸੱਪ ਆਖਰ ਉਸ ਨੂੰ ਕੀ ਦੇ ਸਕਦਾ ਹੈ। ਸੱਪ ਨੇ ਕਿਹਾ, ਤੂੰ ਮੇਰੇ ਨਾਲ ਚੱਲ। ਲੱਕੜਹਾਰਾ ਝਿਜਕਦਾ ਹੋਇਆ ਉਸ ਦੇ ਪਿੱਛੇ ਚੱਲ ਪਿਆ। ਕੁਝ ਦੂਰ ਜਾਣ ਤੋਂ ਬਾਅਦ ਸੱਪ ਉਸ ਨੂੰ ਇੱਕ ਗੁਫਾ ਦੇ ਕੋਲ ਲੈ ਗਿਆ। ਗੁਫਾ ਦੇ ਅੰਦਰ ਬੇਹਿਸਾਬ ਖਜ਼ਾਨਾ ਪਿਆ ਸੀ। ਸੱਪ ਨੇ ਕਿਹਾ, ਇਹ ਤੇਰੇ ਲਈ ਹੈ, ਤੂੰ ਮੇਰੀ ਮਦਦ ਕੀਤੀ ਹੈ, ਜਿੰਨਾ ਕੁ ਤੂੰ ਇਸ ਵੇਲੇ ਲੈ ਜਾ ਸਕਦਾ ਹੈ ਲੈ ਜਾ। ਲੱਕੜਹਾਰਾ ਬਹੁਤ ਖੁਸ਼ ਹੋ ਗਿਆ। ਉਸਨੇ ਜਿੰਨਾ ਹੋ ਸਕਿਆ ਓਨਾ ਖਜ਼ਾਨਾ ਚੁੱਕ ਲਿਆ, ਪਰ ਫਿਰ ਉਸ ਦੇ ਮਨ ਵਿੱਚ ਲਾਲਚ ਜਾਗ ਪਿਆ। ਉਸਨੇ ਸੋਚਿਆ, ਕਿਉਂ ਨਾ ਮੈਂ ਸਾਰਾ ਖਜ਼ਾਨਾ ਹੀ ਲੈ ਲਵਾਂ। ਜਿਵੇਂ ਹੀ ਉਸਨੇ ਹੋਰ ਖਜ਼ਾਨਾ ਚੁੱਕਣ ਦੀ ਕੋਸ਼ਿਸ਼ ਕੀਤੀ, ਗੁਫਾ ਦਾ ਦਰਵਾਜ਼ਾ ਅਚਾਨਕ ਬੰਦ ਹੋ ਗਿਆ ਅਤੇ ਹਰ ਪਾਸੇ ਹਨੇਰਾ ਛਾ ਗਿਆ। ਲੱਕੜਹਾਰਾ ਅੰਦਰ ਹੀ ਫਸ ਗਿਆ। ਉਹ ਡਰ ਗਿਆ ਅਤੇ ਸਮਝ ਨਾ ਸਕਿਆ ਕਿ ਹੁਣ ਕੀ ਕਰੇ। ਬਾਹਰੋਂ ਸੱਪ ਦੀ ਆਵਾਜ਼ ਆਈ, ਤੂੰ ਆਪਣੀ ਲੋੜ ਤੋਂ ਵੱਧ ਲਾਲਚ ਕੀਤਾ, ਰੱਬ ਨੇ ਤੈਨੂੰ ਜਿੰਨਾ ਦਿੱਤਾ ਸੀ ਉਹ ਤੇਰੇ ਲਈ ਕਾਫੀ ਸੀ, ਪਰ ਤੇਰਾ ਲਾਲਚ ਤੈਨੂੰ ਹਨੇਰੇ ਵੱਲ ਲੈ ਆਇਆ। ਲੱਕੜਹਾਰੇ ਨੇ ਆਪਣੀ ਗਲਤੀ ਸਮਝ ਲਈ ਅਤੇ ਰੱਬ ਅੱਗੇ ਮਾਫੀ ਮੰਗੀ। ਕੁਝ ਸਮੇਂ ਬਾਅਦ ਗੁਫਾ ਦਾ ਦਰਵਾਜ਼ਾ ਖੁੱਲ੍ਹ ਗਿਆ, ਪਰ ਖਜ਼ਾਨਾ ਗਾਇਬ ਹੋ ਚੁੱਕਿਆ ਸੀ। ਜਿੰਨਾ ਉਹ ਆਸਾਨੀ ਨਾਲ ਲੈ ਜਾ ਸਕਦਾ ਸੀ, ਉਹ ਵੀ ਉਸ ਦੇ ਹੱਥੋਂ ਨਿਕਲ ਗਿਆ। ਪਰ ਉਸ ਲੱਕੜਹਾਰੇ ਨੇ ਜੀਵਨ ਦੀ ਸਭ ਤੋਂ ਵੱਡੀ ਸਿੱਖਿਆ ਲੈ ਲਈ ਸੀ। ਜੋ ਰੱਬ ਦਿੰਦਾ ਹੈ, ਜਿੰਨਾ ਦਿੰਦਾ ਹੈ, ਉਹ ਸਾਡੇ ਲਈ ਸਹੀ ਹੁੰਦਾ ਹੈ। ਸਾਨੂੰ ਵੱਧ ਦੀ ਲਾਲਸਾ ਨਹੀਂ ਕਰਨੀ ਚਾਹੀਦੀ। ਫਕੀਰ ਨੇ ਹੌਲੇ ਜਿਹੇ ਸੁਰ ਵਿੱਚ ਕਿਹਾ, ਇਹ ਕਹਾਣੀ ਤੇਰੇ ਜੀਵਨ ਲਈ ਇੱਕ ਸੁਨੇਹਾ ਹੈ। ਹਸਨ, ਰੱਬ ਤੈਨੂੰ ਜੋ ਦਿੰਦਾ ਹੈ ਉਸ ਵਿੱਚ ਸੰਤੋਖ ਕਰ। ਹੋ ਸਕਦਾ ਹੈ ਅੱਜ ਤੇਰੇ ਕੋਲ ਘੱਟ ਹੋਵੇ, ਪਰ ਯਕੀਨ ਰੱਖ, ਰੱਬ ਨੇ ਤੇਰੇ ਲਈ ਵੀ ਕੁਝ ਚੰਗਾ ਜ਼ਰੂਰ ਸੋਚਿਆ ਹੋਵੇਗਾ। ਸਾਨੂੰ ਸਿਰਫ ਉਸ ਦੇ ਸਹੀ ਸਮੇਂ ਅਤੇ ਉਸ ਦੀ ਯੋਜਨਾ ਦਾ ਇੰਤਜ਼ਾਰ ਕਰਨਾ ਆਉਣਾ ਚਾਹੀਦਾ ਹੈ।
ਹੁਣ ਹਸਨ ਨੂੰ ਇਹ ਗੱਲ ਸਮਝ ਆ ਗਈ ਸੀ ਕਿ ਰੱਬ ਹਰ ਕਿਸੇ ਲਈ ਚੰਗਾ ਹੀ ਸੋਚਦਾ ਹੈ, ਭਾਵੇਂ ਅਸੀਂ ਉਸ ਦੀ ਯੋਜਨਾ ਨੂੰ ਅੱਜ ਨਾ ਸਮਝ ਸਕੀਏ। ਉਸ ਨੇ ਆਪਣੇ ਜੀਵਨ ਵਿੱਚ ਆਉਣ ਵਾਲੇ ਹਰ ਹਾਲਾਤ ਨੂੰ ਧੀਰਜ ਅਤੇ ਵਿਸ਼ਵਾਸ ਨਾਲ ਸਵੀਕਾਰ ਕਰਨ ਦਾ ਫੈਸਲਾ ਕਰ ਲਿਆ ਸੀ। ਪਰ ਫਿਰ ਵੀ ਹਸਨ ਦੇ ਦਿਲ ਵਿੱਚ ਕੁਝ ਸਵਾਲ ਬਾਕੀ ਸਨ। ਉਸ ਨੇ ਥੋੜਾ ਝਿਜਕਦੇ ਹੋਏ ਪੁੱਛਿਆ, ਫਕੀਰ ਜੀ, ਮੈਂ ਜੀਵਨ ਭਰ ਸੰਘਰਸ਼ ਕੀਤਾ, ਮਿਹਨਤ ਕੀਤੀ, ਰੱਬ ਤੇ ਭਰੋਸਾ ਵੀ ਕੀਤਾ, ਪਰ ਮੈਨੂੰ ਅਜੇ ਤੱਕ ਵੀ ਉਹੀ ਗਰੀਬੀ ਅਤੇ ਤੰਗਹਾਲੀ ਮਿਲੀ। ਆਖਰ ਇਹ ਸਿਲਸਿਲਾ ਕਦੋਂ ਤੱਕ ਚੱਲੇਗਾ? ਫਕੀਰ ਨੇ ਹਸਨ ਵੱਲ ਵੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਸੰਤੁਲਨ ਅਤੇ ਡੂੰਘੀ ਗਹਿਰਾਈ ਸੀ। ਉਹ ਹੌਲੀ ਜਿਹੇ ਮੁਸਕਰਾਏ ਅਤੇ ਬੋਲੇ, ਹਸਨ, ਜੀਵਨ ਸਾਨੂੰ ਹਰ ਦਿਨ ਇੱਕ ਨਵਾਂ ਮੌਕਾ ਦਿੰਦਾ ਹੈ। ਇਹ ਸੱਚ ਹੈ ਕਿ ਤੇਰੇ ਜੀਵਨ ਵਿੱਚ ਹੁਣ ਤੱਕ ਦੁੱਖ ਹੀ ਦੁੱਖ ਰਹੇ ਨੇ, ਪਰ ਇਹ ਨਾ ਭੁੱਲੀਂ ਕਿ ਹਰ ਔਖਿਆਈ ਆਪਣੇ ਨਾਲ ਇੱਕ ਸਬਕ ਲਿਆਉਂਦੀ ਹੈ ਅਤੇ ਹਰ ਸੰਘਰਸ਼ ਇੱਕ ਨਵੀਂ ਸੰਭਾਵਨਾ ਦਾ ਬੀਜ ਹੁੰਦਾ ਹੈ। ਕਈ ਵਾਰ ਸਾਨੂੰ ਕੋਈ ਚੀਜ਼ ਉਸ ਵੇਲੇ ਨਹੀਂ ਮਿਲਦੀ ਜਦੋਂ ਅਸੀਂ ਉਸ ਨੂੰ ਚਾਹੁੰਦੇ ਹਾਂ, ਪਰ ਉਸ ਵੇਲੇ ਮਿਲਦੀ ਹੈ ਜਦੋਂ ਸਾਨੂੰ ਉਸ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਹਸਨ ਨੇ ਫਿਰ ਪੁੱਛਿਆ, ਫਕੀਰ ਜੀ, ਕੀ ਮੇਰੇ ਇਹ ਸਾਰੇ ਦੁੱਖ ਮੇਰੇ ਪਿਛਲੇ ਕਰਮਾਂ ਦਾ ਫਲ ਨੇ? ਮੇਰੇ ਮਾਤਾ-ਪਿਤਾ ਵੀ ਬਹੁਤ ਸੰਘਰਸ਼ ਚੋਂ ਗੁਜ਼ਰੇ ਨੇ, ਹੁਣ ਮੈਂ ਵੀ ਉਹੀ ਰਾਹ ਤੇ ਚੱਲ ਰਿਹਾ ਹਾਂ। ਕੀ ਮੈਂ ਇਸ ਚੱਕਰ ਤੋਂ ਕਦੇ ਬਾਹਰ ਨਿਕਲ ਪਾਵਾਂਗਾ? ਫਕੀਰ ਨੇ ਕਿਹਾ, ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ, ਇਹ ਸੱਚ ਹੈ, ਪਰ ਇਹ ਵੀ ਯਾਦ ਰੱਖ, ਰੱਬ ਸਾਨੂੰ ਹਮੇਸ਼ਾ ਮੌਕਾ ਦਿੰਦਾ ਹੈ। ਸਾਡੇ ਕੋਲ ਹਮੇਸ਼ਾ ਵਰਤਮਾਨ ਦਾ ਪਲ ਹੁੰਦਾ ਹੈ। ਅੱਜ ਦਾ ਸਮਾਂ ਤੇਰੇ ਹੱਥ ਵਿੱਚ ਹੈ। ਜੇ ਤੂੰ ਅੱਜ ਸਹੀ ਦਿਸ਼ਾ ਵੱਲ ਕਦਮ ਚੁੱਕੇਂਗਾ ਤਾਂ ਭਵਿੱਖ ਵਿੱਚ ਤੇਰੇ ਲਈ ਨਵੇਂ ਰਸਤੇ ਖੁੱਲਣਗੇ। ਕਦੇ ਵੀ ਰੱਬ ਨੂੰ ਦੋਸ਼ ਨਾ ਦੇ, ਕਦੇ ਵੀ ਸ਼ਿਕਾਇਤ ਨਾ ਕਰ। ਹਰ ਹਾਲਾਤ ਰੱਬ ਦੀ ਯੋਜਨਾ ਦਾ ਇੱਕ ਹਿੱਸਾ ਹੁੰਦਾ ਹੈ, ਭਾਵੇਂ ਉਹ ਸਾਨੂੰ ਸਮਝਣ ਵਿੱਚ ਔਖੀ ਲੱਗੇ, ਪਰ ਉਸ ਦਾ ਅੰਤ ਹਮੇਸ਼ਾ ਚੰਗਾ ਹੁੰਦਾ ਹੈ। ਹਸਨ ਨੇ ਪੁੱਛਿਆ, ਮੈਨੂੰ ਅਕਸਰ ਐਸਾ ਕਿਉਂ ਲੱਗਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਗੰਵਾ ਲਿਆ ਹੈ? ਫਕੀਰ ਸਾਹਿਬ ਬੋਲੇ, ਇੱਕ ਗੱਲ ਸਮਝ ਲੈ ਹਸਨ, ਰੱਬ ਤੇਰੀ ਹਰ ਪੀੜ ਨੂੰ ਵੇਖ ਰਿਹਾ ਹੈ, ਤੇਰੀ ਮਿਹਨਤ ਨੂੰ ਵੀ ਵੇਖ ਰਿਹਾ ਹੈ, ਪਰ ਉਹ ਜਾਣਦਾ ਹੈ ਕਿ ਕਦੋਂ ਅਤੇ ਕਿਵੇਂ ਤੈਨੂੰ ਤੇਰੀ ਮਿਹਨਤ ਦਾ ਫਲ ਦੇਣਾ ਹੈ। ਉਹ ਸਾਨੂੰ ਪਰਖ ਵਿੱਚ ਪਾਉਂਦਾ ਹੈ ਤਾਂ ਜੋ ਅਸੀਂ ਹੋਰ ਮਜ਼ਬੂਤ ਬਣ ਸਕੀਏ। ਹਰ ਵਿਅਕਤੀ ਦੇ ਜੀਵਨ ਵਿੱਚ ਇੱਕ ਐਸਾ ਮੋੜ ਆਉਂਦਾ ਹੈ ਜਦੋਂ ਉਹ ਸਮਝਦਾ ਹੈ ਕਿ ਜੋ ਕੁਝ ਹੋਇਆ ਉਹ ਉਸ ਦੀ ਭਲਾਈ ਲਈ ਹੀ ਹੋਇਆ, ਪਰ ਇਹ ਮੋੜ ਸਿਰਫ ਉਹਨਾਂ ਨੂੰ ਦਿਸਦਾ ਹੈ ਜੋ ਧੀਰਜ ਅਤੇ ਵਿਸ਼ਵਾਸ ਰੱਖਦੇ ਨੇ।
ਫਕੀਰ ਨੇ ਅੱਗੇ ਕਿਹਾ, ਸਾਡੇ ਵਿੱਚੋਂ ਹਰ ਕੋਈ ਕਿਸੇ ਨਾ ਕਿਸੇ ਸੰਘਰਸ਼ ਵਿੱਚੋਂ ਲੰਘਦਾ ਹੈ। ਜਦੋਂ ਰੱਬ ਸਾਨੂੰ ਔਖੇ ਹਾਲਾਤਾਂ ਵਿੱਚ ਪਾਉਂਦਾ ਹੈ, ਉਹ ਸਾਨੂੰ ਇਕੱਲਾ ਕਰਨ ਲਈ ਨਹੀਂ, ਸਗੋਂ ਇਹ ਚਾਹੁੰਦਾ ਹੈ ਕਿ ਅਸੀਂ ਉਸ ਸੰਘਰਸ਼ ਵਿੱਚੋਂ ਕੁਝ ਸਿੱਖੀਏ ਅਤੇ ਯਾਦ ਰੱਖ, ਇਹ ਸਮਾਂ ਵੀ ਲੰਘ ਜਾਵੇਗਾ। ਤੂੰ ਜੋ ਕੁਝ ਗਵਾਇਆ ਹੈ, ਉਹ ਸਿਰਫ ਤੇਰੇ ਲਈ ਇੱਕ ਨਵੀਂ ਸ਼ੁਰੂਆਤ ਦਾ ਇਸ਼ਾਰਾ ਹੈ। ਹਸਨ ਭਾਵੁਕ ਹੋ ਗਿਆ। ਉਸਨੇ ਪੁੱਛਿਆ, ਫਕੀਰ ਜੀ, ਕੀ ਮੈਨੂੰ ਰੱਬ ਤੋਂ ਮਾਫੀ ਮੰਗਣੀ ਚਾਹੀਦੀ ਹੈ? ਮੈਂ ਉਸ ਨੂੰ ਕਈ ਵਾਰ ਦੋਸ਼ ਦਿੱਤਾ, ਕਈ ਵਾਰ ਕੋਸਿਆ ਵੀ ਹੈ। ਫਕੀਰ ਸਾਹਿਬ ਮੁਸਕਰਾਏ ਅਤੇ ਬੋਲੇ, ਰੱਬ ਦੇ ਦਿਲ ਵਿੱਚ ਸਿਰਫ ਪਿਆਰ ਹੈ, ਉਸ ਤੋਂ ਮਾਫੀ ਮੰਗਣ ਦੀ ਲੋੜ ਨਹੀਂ। ਉਹ ਸਾਡੇ ਦਿਲਾਂ ਨੂੰ ਜਾਣਦਾ ਹੈ, ਸਮਝਦਾ ਹੈ। ਇਹ ਸੁਣ ਕੇ ਹਸਨ ਨੂੰ ਅਹਿਸਾਸ ਹੋ ਗਿਆ ਕਿ ਉਸ ਦਾ ਸੰਘਰਸ਼ ਸਿਰਫ ਉਸ ਦੀ ਪਰਖ ਸੀ ਅਤੇ ਰੱਬ ਨੇ ਉਸ ਦੇ ਲਈ ਵੀ ਕੁਝ ਚੰਗਾ ਹੀ ਸੋਚਿਆ ਹੋਇਆ ਹੈ। ਉਸ ਨੇ ਫਕੀਰ ਦਾ ਦਿਲੋਂ ਧੰਨਵਾਦ ਕੀਤਾ ਅਤੇ ਇੱਕ ਨਵੀਂ ਊਰਜਾ ਨਾਲ ਆਪਣੀ ਜ਼ਿੰਦਗੀ ਨੂੰ ਜਿਉਣ ਦਾ ਫੈਸਲਾ ਕਰ ਲਿਆ। ਹੁਣ ਉਸ ਨੂੰ ਪਤਾ ਸੀ ਕਿ ਰੱਬ ਉਸ ਦੇ ਲਈ ਵੀ ਕੁਝ ਚੰਗਾ ਸੋਚ ਰਿਹਾ ਹੈ ਅਤੇ ਜਦੋਂ ਸਹੀ ਸਮਾਂ ਆਵੇਗਾ, ਉਸ ਨੂੰ ਉਹੀ ਮਿਲੇਗਾ ਜੋ ਉਸ ਦੇ ਲਈ ਸਭ ਤੋਂ ਵਧੀਆ ਹੋਵੇਗਾ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੀਵਨ ਵਿੱਚ ਚਾਹੇ ਕਿੰਨੀਆਂ ਵੀ ਔਖਿਆਈਆਂ ਆਉਣ, ਰੱਬ ਉੱਪਰ ਭਰੋਸਾ ਕਦੇ ਨਹੀਂ ਛੱਡਣਾ ਚਾਹੀਦਾ, ਉਸ ਨੂੰ ਕਦੇ ਨਹੀਂ ਕੋਸਣਾ ਚਾਹੀਦਾ, ਕਿਉਂਕਿ ਜਿਵੇਂ ਅਸੀਂ ਸੋਚਦੇ ਹਾਂ, ਅਸੀਂ ਉਹੀ ਬਣ ਜਾਂਦੇ ਹਾਂ। ਇਸ ਲਈ ਆਪਣੇ ਵਿਚਾਰ ਹਮੇਸ਼ਾ ਸਕਾਰਾਤਮਕ ਰੱਖੋ। ਰੱਬ ਹਰ ਕਿਸੇ ਲਈ ਚੰਗਾ ਹੀ ਸੋਚਦਾ ਹੈ। ਸਾਨੂੰ ਸਿਰਫ ਧੀਰਜ, ਵਿਸ਼ਵਾਸ ਅਤੇ ਮਿਹਨਤ ਨਾਲ ਆਪਣੇ ਰਸਤੇ ਤੇ ਤੁਰਦੇ ਰਹਿਣਾ ਚਾਹੀਦਾ ਹੈ। ਜਦੋਂ ਸਹੀ ਸਮਾਂ ਆਵੇਗਾ, ਰੱਬ ਸਾਨੂੰ ਉਹੀ ਦੇਵੇਗਾ ਜੋ ਸਾਡੇ ਲਈ ਸਹੀ ਅਤੇ ਉਚਿਤ ਹੋਵੇਗਾ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਕਹਾਣੀ ਅੰਦਰਲੀ ਸਿੱਖਿਆ ਤੁਹਾਨੂੰ ਆਪਣੇ ਜੀਵਨ ਦੇ ਸਫ਼ਰ ਵਿੱਚ ਹਰ ਮੋੜ ਤੇ ਯਾਦ ਰਹੇਗੀ। ਮੈਂ ਇਸੇ ਤਰ੍ਹਾਂ ਦੀਆਂ ਸਿੱਖਿਆ ਨਾਲ ਭਰੀਆਂ ਤੇ ਰੂਹਾਨੀ ਕਹਾਣੀਆਂ ਲਿਆਉਂਦਾ ਰਹਾਂਗਾ। ਸੋ ਜੁੜੇ ਰਹੋ ਇਸ Ruhani Safar ਚੈਨਲ ਦੇ ਨਾਲ। ਮਿਲਦੇ ਹਾਂ ਫਿਰ ਅਗਲੇ ਸਫ਼ਰ ਵਿੱਚ। ਤਦ ਤੱਕ ਲਈ ਤੁਸੀਂ ਆਪਣਾ ਖਿਆਲ ਰੱਖਣਾ। ਰੱਬ ਰਾਖਾ।